ਦੂਸਰੇ ਪਾਸੇ ਨਿਊਯਾਰਕ ਟਾਈਮ ਨੇ ਅੱਜ ਇੱਕ ਆਰਟੀਕਲ ਲਿਖਿਆ ਵੀ ਇੰਡੀਆ ਤੇ ਟਰੰਪ ਹੋਣਾਂ ਦੀ ਹਜੇ ਵੀ ਕੋਈ ਜਿਹੜੀ ਟੈਰਿਫ ਡੀਲ ਆ, ਉਹ ਹਜੇ ਤੱਕ ਸਿਰੇ ਨਹੀਂ ਚੜ੍ਹੀ ਹੈਗੀ। ਤੇ ਜਦ ਕਿ ਜਿਹੜਾ ਚਾਈਨਾ ਆ, ਐਡਾ ਵੱਡਾ ਕੰਪੀਟੀਟਰ ਆ ਅਮਰੀਕਾ ਦਾ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਆ ਇਸ ਟਾਈਮ ਚੱਲ ਰਹੀ ਹੈਗੀ ਆ। ਪ੍ਰੈਜ਼ੀਡੈਂਟ ਟਰੰਪ ਹੋਣਾਂ ਦੀ ਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਣੀ ਜਦੋਂ ਵਾਸ਼ਿੰਗਟਨ ਦੇ ਵਿੱਚ ਵਿਜ਼ਿਟ ਕੀਤਾ ਸੀ, ਉਸ ਟਾਈਮ ਤੇ ਲੱਗਦਾ ਸੀ ਵੀ ਐਗਰੀਮੈਂਟ ਬੜਾ ਜਲਦੀ ਹੋ ਜਾਊਗਾ, ਪਰ ਲਗਭਗ 6 ਮਹੀਨੇ ਹੋ ਚੁੱਕੇ ਆ, ਹਜੇ ਤੱਕ ਕੋਈ ਜਿਹੜੀ ਕੋਈ ਗੱਲ ਸਿਰੇ ਨਹੀਂ ਚੜ੍ਹੀ। ਯੂਐਸ ਇਸ ਟਾਈਮ ਰੈਡੀ ਹੈਗਾ 26% ਟੈਰਿਫ ਲਾਉਣ ਦੇ ਲਈ ਇੰਡੀਆ ਦੀਆਂ ਜਿੰਨੀਆਂ ਵੀ ਚੀਜ਼ਾਂ ਆ ਰਹੀਆਂ ਹੈਗੀਆਂ ਆ। ਦਰਜਨ ਦੇ ਕਰੀਬ ਮੁਲਕ ਜਿਹੜੇ ਆ ਇਸ ਟਾਈਮ ਫੇਸ ਕਰ ਰਹੇ, ਕਿਉਂਕਿ ਅਗਸਤ ਪਹਿਲੀ ਨੂੰ ਫਿਰ ਜਿਹੜੇ ਟੈਰਿਫ ਆ ਉਹ ਲੱਗਣੇ ਹੈਗੇ ਆ। ਇੰਡੀਆ ਤੇ ਚਾਈਨਾ ਦੇ ਵਿੱਚ 130 ਬਿਲੀਅਨ ਡਾਲਰ ਤੱਕ ਦੀ ਜਿਹੜੀ ਆ ਡੀਲ ਟ੍ਰੇਡ ਆ ਇਹ ਹੁੰਦਾ ਹੈਗਾ।
ਜੀ ਬਿਲਕੁਲ ਹਰਜੋਤ ਸਿੰਘ ਜੀ। ਸੋ ਜਿਹੜੇ ਟਰੰਪ ਹੁਣਾਂ ਦੇ ਦਰਮਿਆਨ ਤੇ ਇੰਡੀਆ ਦੇ ਦਰਮਿਆਨ ਜਿਹੜਾ ਸਮਝੌਤਾ ਅਜੇ ਤੱਕ ਟ੍ਰੇਡ ਨੂੰ ਲੈ ਕੇ ਨਹੀਂ ਹੋਇਆ, ਉਹ ਇਸ ਟਾਈਮ ਚਰਚਾ ਦਾ ਜਿਹੜਾ ਉਹ ਵਿਸ਼ਾ ਬਣਿਆ ਪਿਆ ਆ। ਸੋ ਇੰਡੀਆ ਜਿਹੜੇ ਇੱਕ ਦੂਜੇ ਦੇ ਉੱਤੇ ਜਿਹੜੀ ਖਾਸ ਕਰਕੇ ਇੰਡੀਆ ਵਾਲੇ ਤਾਂ ਆਸ ਲਾਈ ਬੈਠੇ ਸੀਗੇ ਵੀ ਕੁਛ ਨਾ ਕੁਛ ਇਸ ਦੇ ਵਿੱਚ ਬਣ ਜਾਊਗਾ, ਪਰ ਅਜੇ ਤੱਕ ਜਿਹੜੀ ਉਹ ਗੱਲ ਨਹੀਂ ਬਣੀ ਹੈਗੀ। ਇੰਡੀਆ ਵਾਲਿਆਂ ਨੇ ਬੜੇ ਵਫਦ ਘੱਲੇ ਸੀਗੇ ਅਮਰੀਕਾ ਨੂੰ, ਕਦੇ ਉਹ ਕਿਸੇ ਨੂੰ ਘੱਲ ਦਿੰਦੇ ਸੀ, ਸ਼ਸ਼ੀ ਥਰੂਰ ਨੂੰ ਘੱਲਤਾ, ਇੰਡੀਆ ਦਾ ਕਮਰਸ ਮਿਨਿਸਟਰ ਪਿਊਸ਼ ਗੋਇਲ ਉਹ ਆਇਆ, ਨਾਲ ਆਪਣੇ ਜਿਹੜੇ ਲਾਮ ਲਸ਼ਕਰ ਲੈ ਕੇ ਜਿਹੜੇ ਉਹ ਪਹੁੰਚਦੇ ਰਹੇ ਆ। ਰਿਊਟਰਸ ਨਿਊਜ਼ ਏਜੰਸੀ ਜਿਹੜੀ ਆ ਉਹ ਰਿਪੋਰਟ ਕਰ ਰਹੀ ਆ ਵੀ ਜਿਹੜਾ ਇੰਡੀਆ ਦਾ ਕਾਮਰਸ ਮਿਨਿਸਟਰ ਪਿਊਸ਼ ਗੋਇਲ ਪਿਛਲੇ ਵੀਰਵਾਰ ਇਹ ਕਹਿ ਰਿਹਾ ਸੀਗਾ ਆ ਵੀ ਅਸੀਂ ਫੈਂਟੈਸਟਿਕ ਪ੍ਰੋਗਰੈਸ ਜਿਹੜੀ ਉਹ ਬਣਾਈ ਆ, ਪਰ ਅੱਜ ਮੰਗਲਵਾਰ ਨੂੰ ਉਸ ਤੋਂ ਅਗਲੇ ਹਫਤੇ ਦੇ ਵਿੱਚ ਅਜੇ ਤੱਕ ਕੋਈ ਇਹਨਾਂ ਦੀ ਡੀਲ ਨਹੀਂ ਬਣੀ ਤੇ ਆਉਂਦੇ ਸ਼ੁੱਕਰਵਾਰ ਤੋਂ ਨਹੀਂ ਤਾਂ ਇਹ ਜਿਹੜੇ 26% ਟੈਰਿਫ ਦੀ ਹਰਜੋਤ ਸਿੰਘ ਨੇ ਆંકੜਾ ਦੱਸਿਆ ਵੀ ਉਹ ਇੰਡੀਆ ਦੇ ਸਮਾਨ ਦੇ ਉੱਤੇ ਲੱਗ ਸਕਦਾ ਆ। ਸੋ ਲੱਗੂਗਾ ਨਹੀਂ ਲੱਗੂਗਾ ਇਹ ਤਾਂ ਸ਼ੁੱਕਰਵਾਰ ਨੂੰ ਹੀ ਜਿਹੜਾ ਆਪਾਂ ਨੂੰ ਪਤਾ ਜਿਹੜਾ ਉਹ ਲੱਗਣਾ ਆ, ਪਰ ਹਾਲ ਦੀ ਘੜੀ ਸਮਝੌਤਾ ਨਹੀਂ ਹੋਇਆ ਹੈਗਾ। ਅਮਰੀਕਾ ਦੀ ਟਰੰਪ ਹੁਣਾਂ ਦੀ ਮੰਗ ਇਸ ਦੇ ਵਿੱਚ ਸਭ ਤੋਂ ਵੱਡੀ ਇਹ ਆ ਇੰਡੀਆ ਦੇ ਲਈ ਵੀ ਜਿਹੜੀ ਆਪਣੀ ਖੇਤੀ ਵਾਲੀ ਮੰਡੀ ਆ ਉਸ ਨੂੰ ਅਮਰੀਕਾ ਦੇ ਲਈ ਓਪਨ ਕੀਤਾ ਜਾਵੇ। ਇਸ ਦੇ ਵਿੱਚ ਆਨਾਕਾਨੀ ਜਿਹੜੇ ਆ ਉਹ ਨਰਿੰਦਰ ਮੋਦੀ ਕਰ ਰਿਹਾ। ਨਰਿੰਦਰ ਮੋਦੀ ਨੂੰ ਇਹ ਪਤਾ ਆ ਵੀ ਜੇ ਉਹ ਅਮਰੀਕਾ ਦੇ ਲਈ ਇਹ ਮੰਡੀ ਨੂੰ ਖੋਲ੍ਹ ਦਿੰਦਾ ਆ ਤਾਂ ਉਹ ਸੱਤਾ ਦੇ ਵਿੱਚੋਂ ਬਾਹਰ ਜਿਹੜਾ ਉਹ ਹੋ ਸਕਦਾ ਹੈਗਾ ਆ। ਸੋ ਭਾਰਤੀ ਸਰਕਾਰ ਉਹਨਾਂ ਨੇ ਪਿਊਸ਼ ਗੋਇਲ ਹੁਣੀ ਸੱਦਾ ਦੇ ਕੇ ਆਏ ਆ ਟਰੰਪ ਹੁਣਾਂ ਨੂੰ ਵੀ ਆ ਜਾਓ ਤੁਸੀਂ, ਜਿਹੜੀ ਫਾਲ ਦੇ ਵਿੱਚ ਇੱਥੇ ਇੱਕ ਡਿਫੈਂਸ ਸਮਿਟ ਹੋਣੀ ਆ ਵੀ ਉੱਥੇ ਜਿਹੜੀ ਉਹ ਤੁਸੀਂ ਆਓ ਤੇ ਆਪਾਂ ਹੋਰ ਵੀ ਵਧੀਆ ਡੀਲ ਜਿਹੜੀ ਆ ਉੱਥੇ ਬਣਾ ਸਕਦੇ ਹੈਗੇ ਆ। ਸੋ ਜਿਹੜੇ ਹੋਰ ਟ੍ਰੇਡਿੰਗ ਪਾਰਟਨਰਸ ਆ, ਉਹਨਾਂ ਨੇ ਯੂਐਸ ਦੇ ਨਾਲ ਜਿਹੜੀਆਂ ਡੀਲਸ ਆ ਉਹਨਾਂ ਨੂੰ ਆਲਰੇਡੀ ਐਲਾਨਿਆ ਆ। ਇਸ ਵੀਕਐਂਡ ਦੇ ਉੱਤੇ ਬ੍ਰਿਟੇਨ ਦੇ ਵਿੱਚ ਜਦੋਂ ਰਾਸ਼ਟਰਪਤੀ ਟਰੰਪ ਸਕਾਟਲੈਂਡ ਤੇ ਯੂਕੇ ਨੂੰ ਜਿਹੜੇ ਉਹ ਗਏ ਆ, ਯੂਰਪੀਅਨ ਯੂਨੀਅਨ ਦੇ ਨਾਲ ਵੀਅਤਨਾਮ, ਜਾਪਾਨ, ਫਿਲੀਪੀਨਜ਼, ਇੰਡੋਨੇਸ਼ੀਆ, ਇਹਨਾਂ ਨੇ ਜਿਹੜੇ ਆ ਉਹ ਆਪਸ ਤੇ ਅਮਰੀਕਾ ਦੇ ਨਾਲ ਸਮਝੌਤੇ ਕਰ ਲਏ ਆ। ਮੋਦੀ ਹੁਣੇ ਹਫ਼ਤਾ 2 ਹਫ਼ਤੇ ਪਹਿਲਾਂ ਯੂਕੇ ਜਾ ਕੇ ਆਇਆ, ਬ੍ਰਿਟੇਨ ਦੇ ਨਾਲ ਉਹਨੇ ਆਪਸ ਦੇ ਉੱਥੇ ਉਹਦੇ ਨਾਲ ਤਾਂ ਸਮਝੌਤਾ ਜਿਹੜਾ ਆ ਉਹ ਕਰ ਲਿਆ ਆ, ਪਰ ਅਜੇ ਤੱਕ ਅਮਰੀਕਾ, ਜੋ ਕਿ ਸਭ ਤੋਂ ਦੁਨੀਆ ਦੀ ਇੱਕ ਵੱਡੀ ਮੰਡੀ ਆ, ਜਿੱਥੇ ਸਾਰੀ ਦੁਨੀਆ ਹੀ ਆਪਣਾ ਸਮਾਨ ਜਿਹੜਾ ਉਹ ਵੇਚਣਾ ਚਾਹੁੰਦੀ ਆ, ਉਹਦੇ ਨਾਲ ਅਜੇ ਤੱਕ ਡੀਲ ਨਹੀਂ ਬਣੀ ਹੈਗੀ। ਸੋ ਜਿਹੜੇ ਟੈਰਿਫਸ ਆ, ਕਹਿੰਦੇ ਵੀ ਇਸ ਜਿਹੜੀ ਡੀਲ ਸੁਜੈਸਟ ਕੀਤੀ ਜਾ ਰਹੀ ਆ, ਉਹਦੇ ਵਿੱਚ ਇਹ ਆਖਿਆ ਜਾ ਰਿਹਾ ਵੀ ਇੰਡੀਆ ਜਿਹੜਾ ਐਕਸਪੈਕਟ ਕਰ ਰਿਹਾ ਆ ਵੀ ਜਿਹੜੇ ਟੈਰਿਫ ਆ 15 ਤੋਂ 20% ਜਿਹੜੇ ਪੇ ਹੋਣੇ ਆ ਇੰਡੀਆ ਦੇ ਐਕਸਪੋਰਟ ਦੇ ਉੱਤੇ ਯੂਐਸ ਨੂੰ, ਤੇ ਕਹਿੰਦੇ ਵੀ ਉਹ ਅਮਰੀਕਾ ਵਾਲੇ ਚਾਹੁੰਦੇ ਆ ਵੀ ਅਮਰੀਕਨ ਐਕਸਪੋਰਟਸ ਦੇ ਉੱਤੇ ਕੋਈ ਵੀ ਟੈਰਿਫ ਜਿਹੜਾ ਉਹ ਨਾ ਜਿਹੜਾ ਉਹ ਹੋਵੇ। ਸੋ ਬੜੀ ਟ੍ਰਿਕੀ ਸਿਚੁਏਸ਼ਨ ਇਸ ਦੇ ਵਿੱਚ ਬਣੀ ਹੈਗੀ ਆ। ਸੋ ਇਹ ਦੱਸਦੇ ਆ ਵੀ ਜਿਹੜੇ ਮੋਦੀ ਤੇ ਜਿਹੜੇ ਟਰੰਪ ਆ, ਦੋਨੋਂ ਹੀ ਨੈਸ਼ਨਲਿਸਟਿਕ ਸ਼ੋਮੈਨ ਹੈਗੇ ਆ, ਆਪੋ ਆਪਣੇ ਜਿਹੜੇ ਮੁਲਕ ਨੂੰ ਲੈ ਕੇ ਅਮਰੀਕਾ ਫਸਟ ਤੇ ਉਹ ਇੰਡੀਆ ਫਸਟ ਜਾਂ ਇਦਾਂ ਦੀਆਂ ਗੱਲਾਂ ਜਿਹੜੀਆਂ ਆਪਾਂ ਅਕਸਰ ਜਿਹੜੇ ਉਹ ਸੁਣਦੇ ਰਹਿੰਦੇ ਆ। ਟਰੰਪ ਹੁਣਾਂ ਨੇ ਤਾਂ ਇਹ ਵੀ ਆਖਿਆ ਸੀਗਾ ਵੀ ਜਿਹੜੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਲੜਾਈ ਹੋਈ ਆ, ਉਹ ਸੀਜ਼ ਫਾਇਰ ਜਿਹੜੀ ਉਹ ਮੈਂ ਹੀ ਕਰਵਾਈ ਸੀ ਇੰਡੀਆ ਪਾਕਿਸਤਾਨ ਦੇ ਵਿੱਚ, ਤੇ ਇੱਥੋਂ ਤੱਕ ਕਿ ਉਸ ਤੋਂ ਬਾਅਦ ਚ ਪਾਕਿਸਤਾਨ ਦਾ ਜਿਹੜਾ ਮੇਨ ਮਿਲਟਰੀ ਲੀਡਰ ਸੀ, 5 ਦਿਨਾਂ ਦੇ ਦੌਰੇ ਦੇ ਲਈ ਇੱਥੇ ਵੀ ਸੱਦਿਆ ਹੋਇਆ ਸੀ। ਸੋ 5 ਦਿਨ ਪੂਰੀ ਖਾਤਰਦਾਰੀ ਜਿਹੜੀ ਪਾਕਿਸਤਾਨ ਦੇ ਉਸ ਲੀਡਰ ਦੀ ਅਮਰੀਕਾ ਦੇ ਵਿੱਚ ਕੀਤੀ ਗਈ ਆ। ਉਦੋਂ ਮੋਦੀ ਮੈਨੂੰ ਲੱਗਦਾ G8 summit ਦੇ ਲਈ ਕੈਨੇਡਾ ਆਇਆ ਸੀ। ਕੈਨੇਡਾ ਤੋਂ ਇਹਨੂੰ ਸੱਦਦੇ ਸੀਗੇ ਵੀ ਆ ਜਾ ਭਾਈ, ਤੇਰੀ ਨਾਲ ਮੈਂ ਮੁਲਾਕਾਤ ਕਰਾ ਲੈਂਦਾ, ਕਿਤੇ ਮੋਦੀ ਨੂੰ ਪਤਾ ਲੱਗ ਗਿਆ, ਤੇ ਉਹ ਅਮਰੀਕਾ ਦੇ ਵਿੱਚ ਉਸ ਟਾਈਮ ਦੇ ਉੱਤੇ ਆਇਆ ਨਹੀਂ। ਸੋ ਹਾਲ ਦੀ ਘੜੀ ਇੰਡੀਆ ਦੇ ਨਾਲ ਕੋਈ ਡੀਲ ਜਿਹੜੀ ਉਹ ਨਹੀਂ ਬਣ ਰਹੀ। ਤੇ ਇੱਕ ਐਂਗਲ ਜਿਹੜਾ ਹਰਜੋਤ ਸਿੰਘ ਜੀ ਇਹ ਵੀ ਹੈ, ਜਿਹੜੀ ਚਾਈਨਾ ਦੇ ਨਾਲ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਵੀ ਉਹ ਟ੍ਰੇਡ ਟਰੂਸ ਕਰਨ ਬਾਰੇ ਜਿਹੜਾ ਉਹ ਸੋਚ ਰਹੇ ਆ। ਸੋ ਇਹ ਚਰਚਾਵਾਂ ਜਿਹੜੀਆਂ ਉਹ ਆਪਸ ਦੇ ਵਿੱਚ ਚੱਲ ਰਹੀਆਂ ਆ। ਇਵੈਂਚੁਅਲੀ ਹੋਣਾ ਕੀ ਆ, ਸਾਊਥ ਏਸ਼ੀਆ ਦੇ ਵਿੱਚ ਇੰਡੀਆ ਦੇ ਗੋਡੇ ਲਵਾਉਣੇ ਇਹਨਾਂ ਨੇ ਚਾਈਨਾ ਦੇ ਮੋਹਰੇ, ਜਾਂ ਚਾਈਨਾ ਦੇ ਮੋਹਰੇ ਜਿਹੜਾ ਇਹ ਖੜਾਉਣ ਨੂੰ ਫਿਰਦੇ ਆ, ਪਰ ਇੰਡੀਆ ਦੇ ਵਿੱਚ ਇਸ ਟਾਈਮ ਲੱਗਦਾ ਨਹੀਂ ਵੀ ਕੋਈ ਐਡੀ ਤਾਕਤ ਹੈਗੀ ਆ ਵੀ ਚਾਈਨਾ ਦੇ ਮੋਹਰੇ ਜਿਹੜਾ ਉਹ ਬਹੁਤਾ ਅੜ ਸਕਣਗੇ ਜਾਂ ਜਿਹੜਾ ਉਹ ਖੜ ਸਕਣਗੇ। ਸੋ ਇਹ ਸਿਚੁਏਸ਼ਨ ਦੇ ਵਿੱਚ ਇਸ ਟਾਈਮ ਇੰਡੀਆ ਆ ਉਹ ਖਾਸਾ ਕਸੂਤਾ ਜਿਹੜਾ ਉਹ ਫਸਿਆ ਪਿਆ ਆ। ਇਵੈਂਚੁਅਲੀ ਗੱਲਬਾਤ ਨੇਪਰੇ ਚੜ੍ਹਨੀ ਆ ਨਹੀਂ ਚੜ੍ਹਨੀ ਆ, ਉਹ ਰਾਸ਼ਟਰਪਤੀ ਟਰੰਪ ਦੇ ਉੱਤੇ ਹੀ ਡਿਪੈਂਡ ਜਿਹੜਾ ਉਹ ਕਰਦਾ ਆ। ਸੋ ਇੰਤਜ਼ਾਰ ਰਹੇਗਾ ਹੁਣ 1 ਅਗਸਤ ਦਾ ਪਹਿਲਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਦੇਖਦੇ ਆ ਵੀ ਅੱਗੇ ਕੀ ਬਣਦਾ, ਵੀ ਕੋਈ ਡੀਲ ਉਸ ਤੋਂ ਪਹਿਲਾਂ ਬਣ ਰਹੀ ਆ ਜਾਂ ਨਹੀਂ।
ਇੰਡੀਆ ਟੌਪ ਐਕਸਪੋਰਟਰ ਆ ਯੂਐਸਏ ਨੂੰ, ਖਾਸ ਕਰਕੇ pharmaceuticals, auto parts, electrical goods, gemstones ਦੇ ਵਿੱਚ, ਜਿਨ੍ਹਾਂ ਦੇ ਉੱਤੇ ਆਲਰੇਡੀ 25% ਟੈਰਿਫ ਲੱਗਿਆ ਹੋਇਆ ਹੈ ਆਟੋ ਪਾਰਟਸ ਦੇ ਉੱਤੇ ਵੀ। ਟਰੰਪ ਹੁਣੀ ਵਾਰ-ਵਾਰ, ਪ੍ਰੈਜ਼ੀਡੈਂਟ ਟਰੰਪ ਹੁਣੀ ਵਾਰ-ਵਾਰ ਇਹ ਕਹਿ ਰਹੇ ਆ ਵੀ ਮੈਂ ਵਾਈਪ ਆਊਟ ਕਰਨਾ ਹੈ ਯੂਐਸ ਦਾ ਜਿਹੜਾ ਟ੍ਰੇਡ ਡੈਫੀਸਿਟ ਆ ਵੱਖ-ਵੱਖ ਮੁਲਕਾਂ ਦੇ ਨਾਲ, ਕਿਉਂਕਿ India runs a surplus with US, ਹਨਾ। ਸੋ ਇਹਦੇ ਕਰਕੇ ਜਦੋਂ ਨਵੇਂ ਟੈਰਿਫ ਲੱਗੂਗੇ, ਉਹਦੇ ਨਾਲ ਉਹ ਘਟੂਗਾ। ਸੋ ਕਹਿੰਦੇ ਭਈ ਵੀਅਤਨਾਮ ਦੇ ਨਾਲ 20% ਜਿਹੜਾ ਟੈਰਿਫ ਆ ਆਲਰੇਡੀ ਜਿਹੜਾ ਇਹਨਾਂ ਨੇ ਸਮਝੌਤਾ ਕੀਤਾ ਹੈਗਾ। ਇੰਡੀਆ ਵਾਲੇ ਜੇ ਇਦਾਂ ਹੁੰਦੀ ਆ ਤਾਂ ਉਹ ਕਾਫੀ ਕੁਝ ਲੂਜ਼ ਕਰੂਗੇ। ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਨੇ ਆਲਰੇਡੀ ਚਾਈਨਾ ਤੋਂ ਮੂਵ ਕਰਨਾ ਸ਼ੁਰੂ ਕਰ ਦਿੱਤਾ ਹੈ, ਇੰਡੀਆ ਦੇ ਵਿੱਚ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਆ। ਤੇ ਅਮਰੀਕਨ ਬਿਜ਼ਨੈਸਸ ਵੀ ਚਾਹੁੰਦੇ ਆ ਵੀ ਇੰਡੀਆ ਦੇ ਵਿੱਚ ਸਾਨੂੰ ਜਿਹੜਾ ਹੋਰ ਐਕਸੈਸ ਹੋਵੇ, ਤੇ ਯੂਐਸ ਨੇ 15% ਜਿਹੜਾ ਟੈਰਿਫ ਆ ਉਹ ਇਸ ਕਰਕੇ ਲਾ ਰਿਹਾ ਵੀ punish imports more harshly than any American government has done since President Hoover. President ਜਿਹੜਾ ਹੂਵਰ ਆ, ਉਹ ਤੋਂ ਬਾਅਦ ਪਹਿਲਾ ਪ੍ਰੈਜ਼ੀਡੈਂਟ ਟਰੰਪ ਆਇਆ ਜਿਨ੍ਹਾਂ ਨੇ ਕਾਫੀ ਜ਼ਿਆਦਾ ਜਿਹੜੇ ਟੈਰਿਫ ਆ ਵੱਖ-ਵੱਖ ਮੁਲਕਾਂ ਦੇ ਲਾਏ, ਕਿਉਂਕਿ ਉਹ ਸਾਡਾ ਜਿਹੜਾ ਫਾਇਦਾ ਚੱਕ ਰਹੇ ਸੀ, ਕਿਉਂਕਿ ਜਿਹੜਾ ਉੱਥੋਂ ਸਮਾਨ ਆਉਂਦਾ ਆ ਉਹਨਾਂ ਦੇ ਉੱਤੇ ਬਹੁਤ ਘੱਟ ਸੀ ਜਾਂ ਹੈ ਹੀ ਨਹੀਂ ਸੀ। ਜਦੋਂ ਸਾਡਾ ਉੱਥੇ ਉਹਨਾਂ ਮੁਲਕਾਂ ਜਾਂਦਾ ਤੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੀਗਾ। ਇੰਡੀਆ ਦੇ ਜਿਹੜੇ ਐਕਸਪੋਰਟਰਸ ਆ ਉਹ ਜ਼ੀਰੋ ਆਊਟ ਮੰਗ ਰਹੇ ਆ ਯੂਐਸਏ ਤੋਂ ਵੀ ਸਾਡਾ ਜਿਹੜਾ ਜ਼ੀਰੋ ਟੈਰਿਫ ਲੱਗਣਾ ਚਾਹੀਦਾ ਹੈਗਾ। ਪਰ ਇਹਦੇ ਵਿੱਚ ਜਿਹੜਾ ਹੁਣ ਐਗਰੀਕਲਚਰ ਵੀ ਆਉਂਦਾ ਆ, ਇਹ ਸਭ ਤੋਂ ਵੱਡਾ ਜਿਹੜਾ ਇੰਡੀਆ ਦਾ EMPLOYER ਆ। ਇੰਡੀਆ ਦੇ ਵਿੱਚ ਈਵਨ ਅੱਜ ਦੀ ਡੇਟ ਦੇ ਵਿੱਚ ਵੀ ਜਿਹੜੀਆਂ ਜੌਬਾਂ ਆ, ਜੌਬਸ ਆ, ਉਹ ਖੇਤੀਬਾੜੀ 'ਚ ਹੀ ਆ। ਉਹ ਠੀਕ ਆ ਵੀ ਉਹਨਾਂ ਨੂੰ ਪੈਸੇ ਨਹੀਂ ਬਣਦੇ, ਬਹੁਤ ਬੁਰਾ ਹਾਲ ਆ, ਪਰ ਸਭ ਤੋਂ ਜ਼ਿਆਦਾ ਜਿਹੜੀਆਂ ਜੌਬਸ, ਪਰ ਜੇ ਐਗਰੀਕਲਚਰ ਨੂੰ ਹਿੱਟ ਕਰਦੇ ਆ ਤਾਂ ਫਿਰ ਮੋਦੀ ਉਹਨਾਂ ਦਾ ਜਿਹੜਾ ਝੰਡਾ ਆ ਉਹ ਹਿੱਲਦਾ ਹੈਗਾ ਆ। ਸੋ ਇਹ ਪੂਰੀ ਤਰ੍ਹਾਂ ਕਹਿੰਦੇ ਵੀ ਇੰਡੀਆ ਦਾ ਫੈਮਿਲੀ ਫਾਰਮਸ ਤੇ ਇੰਡੀਆ ਦੀ ਜਿਹੜੀ ਫੂਡ ਸਿਕਿਉਰਿਟੀ ਆ ਉਹਨੂੰ ਡਿਵਾਸਟੇਟ ਕਰ ਦੂਗਾ, ਉਹਨੂੰ ਪੂਰੀ ਤਰ੍ਹਾਂ ਖਤਮ ਕਰ ਦੂਗਾ ਜੇ ਇਹਨਾਂ ਦਾ ਐਗਰੀਮੈਂਟ ਹੁੰਦਾ ਹੈ ਇਹਦੇ ਉੱਤੇ। ਸੋ ਕਈ ਜਿਹੜੇ ਇੱਕ US India Strategic Partnership Forum ਦੇ ਮੁਕੇਸ਼ ਅਗਨੀ ਆ, ਦੇਖੋ ਵੀ ਅਮਰੀਕਾ 'ਚ ਰਹਿੰਦੇ ਆ, ਅਮਰੀਕਾ ਦੇ ਸਿਟੀਜ਼ਨ ਆ, ਤੇ ਉਹ ਕੋਸ਼ਿਸ਼ ਕਰ ਰਿਹਾ ਵੀ ਇੰਡੀਆ ਦੇ ਨਾਲ ਸਮਝੌਤਾ ਕਰੋ, ਹਨਾ।
ਅਮਰੀਕਾ ਦਾ ਖਾਣਾ ਤੇ ਅਮਰੀਕਾ ਨੂੰ ਗਾਲਾਂ ਕੱਢਣੀਆਂ।
ਸੋ ਸਾਈਡ ਇੰਡੀਆ ਦੀ ਲੈ ਰਿਹਾ, ਜਿੱਦਾਂ HF, ਜਿਹੜੇ HF ਵਾਲੇ ਲੈਂਦੇ ਆ।
ਇੱਥੇ ਹੀ ਹੈ ਜੀ। ਸੋ ਇਹ ਮੁਕੇਸ਼ ਆਗੀ ਜਿਹੜਾ ਆ, ਇਹ ਇੰਡੀਆ US India Strategic Partnership Forum ਦਾ ਇਹ ਪ੍ਰੈਜ਼ੀਡੈਂਟ ਆ ਤੇ ਉਹ ਕਹਿੰਦਾ ਵੀ ਇੰਡੀਆ ਦੀ ਜਿਹੜੀ ਸਾਈਡ ਆ, ਉਹ ਉਹਨੂੰ ਬ੍ਰਾਂਡ ਕਰਨਾ ਚਾਹੀਦਾ ਟ੍ਰਿਲੀਅਨ ਡਾਲਰ ਡੀਲ ਦੇ ਜਿਹੜੇ ਉਹ ਤੌਰ ਦੇ ਉੱਤੇ, ਜਿਹੜੇ ਕਹਿੰਦੇ ਵੀ ਹੈੱਡ ਆਫ the state ਦੇ ਨਾਲ ਪ੍ਰੈਜ਼ੀਡੈਂਟ ਗੱਲਬਾਤ ਕਰਨਾ ਚਾਹੁੰਦੇ ਆ। We have a deal, it's about the headline. So ਇਹ ਦਿਖਾਉਣਾ ਚਾਹ ਰਹੇ ਆ, ਕਹਿਣਾ ਚਾਹ ਰਹੇ ਆ ਵੀ ਟਰੰਪ ਉਹਨਾਂ ਨੂੰ ਸਿਰਫ ਹੈਡਲਾਈਨ ਦੇ ਨਾਲ ਮਤਲਬ ਜਿਹੜਾ ਉਹ ਹੈਗਾ ਆ। ਸੋ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਇੱਧਰ ਤਰੀਕੇ ਦੇ ਨਾਲ ਜਿਹੜੀਆਂ ਚੱਲ ਰਹੀਆਂ। ਸੋ ਇਸੇ ਦੇ